ਪਟਿਆਲਾ ਦੇ ਪ੍ਰਾਚੀਨ ਪ੍ਰਸਿੱਧ ਸ਼੍ਰੀ ਭੂਤਨਾਥ ਮੰਦਿਰ ਦੇ ਵਿੱਚ ਸਮਾਜ 'ਚ ਆਪਣਾ ਰੁਤਬਾ ਰੱਖਦੇ ਹੋਏ ਹਿੰਦੂ ਧਰਮ ਦੇ ਲੋਕਾਂ ਦੀ ਇੱਕ ਸਾਂਝੇ ਤੌਰ ਤੇ ਮੀਟਿੰਗ ਹੋਈ। ਇਸ ਮੀਟਿੰਗ ਦੇ ਵਿੱਚ ਹਿੰਦੂ ਧਰਮ ਦੇ ਧਾਰਮਿਕ ਗ੍ਰੰਥ ਸ਼੍ਰੀ ਰਮਾਇਣ ਜੀ ਦੀ ਬੇਅਦਬੀ ਕਰਨ ਵਾਲੇ ਵਿਅਕਤੀ ਨੂੰ ਸਜ਼ਾ ਦਿਵਾਉਣ ਲਈ ਰੋਸ ਪ੍ਰਦਰਸ਼ਨ ਕਰਨ ਵਾਲੇ ਅਤੇ ਸਨਾਤਨ ਧਰਮ ਦੇ ਵਿੱਚ ਆਸਥਾ ਰੱਖਣ ਵਾਲੇ ਤਮਾਮ ਲੋਕ ਆਪ ਮੁਹਾਰੇ ਇਕੱਠੇ ਹੋਏ। ਉਹਨਾਂ ਵੱਲੋਂ ਸਰਬਸਹਿਮਤੀ ਨਾਲ ਇਹ ਫੈਸਲਾ ਲਿੱਤਾ ਗਿਆ ਸੀ ਕਿ ਜਿਸ ਤਰ੍ਹਾਂ ਤੀਹ ਜੁਲਾਈ ਦੀ ਭੁੱਖ ਹੜਤਾਲ ਤੇ ਐਲਾਨ ਕੀਤਾ ਗਿਆ ਸੀ ਕਿ ਪ੍ਰਸ਼ਾਸਨ ਜੇਕਰ ਤਿੰਨ ਦਿਨਾਂ ਵਿੱਚ ਕੋਈ ਪੁਖਤਾ ਕਾਰਵਾਈ ਨਹੀਂ ਕਰਦਾ ਤਾਂ ਫਿਰ ਤਿੱਖੇ ਪ੍ਰਦਰਸ਼ਨ ਕੀਤੇ ਜਾਣਗੇ।
ਜਿਵੇਂ ਕਿ ਸਾਰੇ ਰਾਮ ਭਗਤਾਂ ਦੀ ਅੱਜ ਬੈਠਕ ਪ੍ਰਾਚੀਨ ਸ੍ਰੀ ਭੂਤਨਾਥ ਮੰਦਿਰ ਦੇ ਵਿੱਚ ਹੋਈ ਤੇ ਸਰਬਸੰਮਤੀ ਨਾਲ ਇੱਕ ਫੈਸਲਾ ਲਿੱਤਾ ਗਿਆ ਕਿ ਇਸ ਮੰਗਲਵਾਰ ਇੱਕ ਭਗਵਾ ਯਾਤਰਾ ਜਿਹੜੀ ਹੈ ਸ਼੍ਰੀ ਕਾਲੀ ਮਾਤਾ ਮੰਦਿਰ ਮੇਨ ਗੇਟ, ਜਿਹਨੂੰ ਆਪਾਂ ਵੀਆਈਪੀ ਗੇਟ ਵੀ ਕਹਿ ਦਿੰਦੇ ਆ, ਉੱਥੋਂ ਸ਼ੁਰੂ ਹੋ ਕੇ ਫੁਹਾਰਾ ਚੌਂਕ ਤੱਕ, ਫੁਹਾਰਾ ਚੌਂਕ ਤੋਂ ਹੁੰਦੇ ਹੋਏ ਇੱਕੀ ਨੰਬਰ ਫਾਟਕ ਪੁਲ ਤੱਕ, ਗੁਰਦੁਆਰਾ ਸ੍ਰੀ ਦੁਖਨਿਵਾਰਨ ਸਾਹਿਬ ਤੋਂ ਹੁੰਦੇ ਹੋਏ ਐਸਐਸਪੀ ਆਫਿਸ ਜਾ ਕੇ ਸਮਾਪਤ ਹੋਏਗੀ। ਇਹ ਯਾਤਰਾ ਜਿਹੜੀ ਐਸਐਸਪੀ ਆਫਿਸ ਤਾਂ ਸਮਾਪਤ ਹੋ ਰਹੀ ਹੈ ਕਿਉਂਕਿ ਪ੍ਰਸ਼ਾਸਨ ਨੇ ਲਗਭਗ ਦੋ ਸਾਲ ਇਸ ਜਿਹੜੇ ਕੇਸ ਨੂੰ ਖਤਮ ਕਰਨ ਨੂੰ ਲਾਤੇ ਨੇ। ਹਜੇ ਤੱਕ ਉਹ ਵਿਅਕਤੀ ਹੈ ਜਿਹੜਾ ਬਾਹਰ ਘੁੰਮ ਰਿਹਾ, ਆਪਣੀ ਜਿਹੜੀ ਕਿਤਾਬ ਹੈ ਉਹਦੀ ਆਨਲਾਈਨ ਵਿਕ ਰਹੀ ਹੈ। ਜਿਹੜਾ ਤਿੰਨ ਦਿਨਾਂ ਦਾ ਸਾਨੂੰ ਬੇਵਕੂਫ ਬਣਾਇਆ ਜਾ ਰਿਹਾ ਭੁੱਖ ਹੜਤਾਲ ਤੋਂ ਬਾਅਦ ਹਜੇ ਤੱਕ ਕੋਈ ਫੈਸਲਾ ਨਹੀਂ ਆਇਆ। ਸਭ ਤੋਂ ਵੱਡੀ ਜਿਹੜੀ ਸਾਡੀ ਮੰਗ ਹੈ, ਉਸ ਵਿਅਕਤੀ ਨੂੰ ਅਰੈਸਟ ਕੀਤਾ ਜਾਵੇ ਤੇ ਉਹਨੂੰ ਜਲਦੀ ਤੋਂ ਜਲਦੀ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ, ਕਿਉਂਕਿ ਸ਼ਹਿਰ ਦਾ ਤੇ ਪੰਜਾਬ ਦਾ ਮਾਹੌਲ ਖਰਾਬ ਨਾ ਹੋਵੇ। ਸਾਰੇ ਰਾਮ ਭਗਤ ਅੱਜ ਉਰੇ ਪਹੁੰਚੇ ਨੇ, ਸਭ ਨੂੰ ਬੇਨਤੀ ਹੈ ਠੀਕ ਗਿਆਰਾਂ ਵਜੇ ਸ੍ਰੀ ਕਾਲੀ ਮਾਤਾ ਮੰਦਿਰ ਦੇ ਬਾਹਰ ਆਪਣੇ ਆਪਣੇ ਮੋਟਰਸਾਈਕਲ ਵਾਹੀਕਲ ਲੈ ਕੇ ਪਹੁੰਚੋ, ਤਾਂ ਕਿ ਜਿਹੜੀ ਆਪਾਂ ਪ੍ਰਸ਼ਾਸਨ ਅੱਜ ਸੁੱਤਾ ਪਿਆ ਉਹਨਾਂ ਨੂੰ ਜਗਾਈਏ ਤੇ ਆਉਣ ਵਾਲੇ ਸਮੇਂ 'ਚ ਵੀ ਜੇ ਕੋਈ ਆਪਣੀ ਪਵਿੱਤਰ ਸ੍ਰੀ ਰਮਾਇਣ ਨੂੰ ਬੇਅਦਬੀ ਕਰਨ ਬਾਰੇ ਸੋਚਦਾ ਵੀ ਹੈ ਤਾਂ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
जब तक है जान नहीं सहेंगे प्रभु राम जी का अपमान, शिव शक्ति का जाप करेंगे, अपनी रक्षा आप करेंगे। ਬਹੁਤ ਦੁੱਖ ਦੀ ਗੱਲ ਕਰੀਏ, ਬਹੁਤ ਹਿਰਦੇ ਨੂੰ ਪਸੀਨੇ ਦੀ ਗੱਲ ਕਰੀਏ ਕਿ ਹਿੰਦੂ ਧਰਮ ਦੇ ਨਾਲ ਇੰਨਾ ਵੱਡਾ ਮਜ਼ਾਕ ਕਰਦਾ ਇੱਕ ਸ਼ਖਸ ਜਿਸ ਤੇ ਪੰਜਾਬ ਪੁਲਿਸ ਚੁੱਪੀ ਧਾਰੀ ਬੈਠੀ ਹੈ। ਬਹੁਤ ਸ਼ਰਮ ਦੀ ਗੱਲ ਹੈ ਪਟਿਆਲਾ ਪੁਲਿਸ ਦੇ ਲਈ, ਪਟਿਆਲਾ ਪ੍ਰਸ਼ਾਸਨ ਦੇ ਲਈ ਕਿ ਹਿੰਦੂਆਂ ਦੀ ਆਸਥਾ ਦਾ ਸਭ ਤੋਂ ਪਵਿੱਤਰ ਗ੍ਰੰਥ ਪ੍ਰਭੂ ਸ਼੍ਰੀ ਰਾਮਾਇਣ ਜੀ ਦਾ ਕਿਸ ਤਰੀਕੇ ਦੇ ਨਾਲ ਅਪਮਾਨ ਕੀਤਾ ਗਿਆ ਤੇ ਉਸ ਦੇ ਬਾਵਜੂਦ ਵੀ ਹਾਲੇ ਤੱਕ ਨਾ ਤਾਂ ਦੋਸ਼ੀ ਨੂੰ ਪਕੜਿਆ ਗਿਆ, ਨਾ ਉਸ ਤੇ ਕੋਈ ਸਖਤ ਕਾਰਵਾਈ ਕੀਤੀ ਗਈ। ਇਸ ਵਿਸ਼ੇ ਦੇ ਵਿੱਚ ਅੱਜ ਸਾਰੇ ਰਾਮ ਭਗਤਾਂ ਨੇ ਇੱਕ ਬੈਠਕ ਬੁੰਦੇਲਾ ਭੂਤਨਾਥ ਮੰਦਿਰ ਵਿਖੇ ਕੀਤੀ, ਜਿਸ ਵਿੱਚ ਪਟਿਆਲਾ ਪੁਲਿਸ ਤੇ ਪਟਿਆਲਾ ਪ੍ਰਸ਼ਾਸਨ ਦੇ ਇਸ ਰਵੱਈਏ ਦਾ ਘੋਰ ਵਿਰੋਧ ਕੀਤਾ ਗਿਆ ਤੇ ਸਾਡੀ ਅਗਲੇ ਦੀ ਰਣਨੀਤੀ ਤਿਆਰ ਕੀਤੀ ਗਈ। ਅਸੀਂ ਪਟਿਆਲਾ ਪ੍ਰਸ਼ਾਸਨ ਨੂੰ ਇੱਕ ਗੱਲ ਸਿੱਧੇ ਤਰੀਕੇ ਦੇ ਨਾਲ ਚੇਤਾਵਨੀ ਦੇ ਰੂਪ ਵਿੱਚ ਦਿੰਦੇ ਹਾਂ, ਅਸੀਂ ਨੌਜਵਾਨ ਹਿੰਦੂਆਂ ਦੇ ਵਿੱਚ ਜੋਸ਼ ਵੀ ਹੈ, ਜਨੂੰਨ ਵੀ ਹੈ। ਸਾਡੇ ਇਮਤਿਹਾਨ ਦੀ ਨਾ ਖਬਰ ਲਵੋ, ਨਾ ਖਬਰ ਰੱਖੋ। ਜਦੋਂ ਅਸੀਂ ਜਵਾਲਾਮੁਖੀ ਫਟਿਆ ਤਾਂ ਇਹ ਸੜਕਾਂ ਤੇ ਆਏਗਾ, ਜਿਸਦਾ ਤੁਹਾਨੂੰ ਇੱਕ ਛੋਟਾ ਜਿਹਾ ਐਗਜ਼ਾਮਪਲ ਆਉਣ ਵਾਲੇ ਮੰਗਲਵਾਰ ਨੂੰ ਕਾਲੀ ਮਾਤਾ ਮੰਦਰ ਤੋਂ ਮਿਲੇਗਾ। ਇੱਕ ਚੇਤਾਵਨੀ ਹੈ ਕਿ ਨੌਜਵਾਨਾਂ ਨਾਲ ਜੋ ਤੁਸੀਂ ਵਾਅਦਾ ਕੀਤਾ, ਤਿੰਨ ਦਿਨ ਦਾ ਅਲਟੀਮੇਟਮ ਲਿੱਤਾ ਤੇ ਉਸ ਵਾਅਦੇ ਤੇ ਮੁੱਕਰ ਗਏ, ਤੇ ਹਾਲੇ ਤੱਕ ਉਸ ਵਿਅਕਤੀ ਤੇ ਜਿਸ ਨੇ ਸ਼੍ਰੀ ਰਾਮਾਇਣ ਜੀ ਦੇ ਖਿਲਾਫ ਇੱਕ ਕਿਤਾਬ ਲਿਖੀ ਤੇ ਉਸ ਤੇ ਕੋਈ ਕਾਰਵਾਈ ਨਹੀਂ ਕੀਤੀ। ਇੰਜ ਜਾਪਦਾ ਹੈ ਕਿ ਪਟਿਆਲਾ ਪੁਲਿਸ ਕਿਤੇ ਉਸਦੇ ਨਾਲ ਮਿਲੀ ਤਾਂ ਨਹੀਂ ਪਈ। ਹੁਣ ਜਿਹੜਾ ਸਾਡਾ ਅਗਲਾ ਕਦਮ ਮੰਗਲਵਾਰ ਨੂੰ ਮਾਤਾ ਸ਼੍ਰੀ ਕਾਲੀ ਦੇਵੀ ਜੀ ਦਾ ਆਸ਼ੀਰਵਾਦ ਲੈ ਕੇ ਅਸੀਂ ਚੱਕਣ ਜਾ ਰਹੇ ਹਾਂ, ਉਹਦੇ ਬਾਰੇ ਸਾਡੇ ਵੱਡੇ ਭਰਾ ਵਰੁਣ ਜਿੰਦਲ ਜੀ ਦੱਸਣ।